ਦੋਸਤੋ, ਪੰਜਾਬ ਵਿੱਚ ਦੌਰ ਚੱਲ ਰਿਹਾ ਸੀ ਖਾੜਕੂਵਾਦ ਦਾ, ਜਦੋਂ ਅਚਾਨਕ ਇੱਕ ਦਿਨ ਖਬਰ ਆਉਂਦੀ ਹੈ ਕਿ ਪੰਜਾਬ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਲਾਲਾ ਜਗਤ ਨਰੈਣ ਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ ਹੈ। ਲਾਲਾ ਜਗਤ ਨਰੈਣ ਜੋ ਕੱਲ੍ਹ ਤੱਕ ਆਪ ਖਬਰਾਂ ਛਾਪਦਾ ਹੁੰਦਾ ਸੀ, ਜਿਸ ਦਾ ਕਿਹਾ ਇੱਕ ਇੱਕ ਬੋਲ ਅਖਬਾਰਾਂ ਦੀਆਂ ਵੱਡੀਆਂ ਵੱਡੀਆਂ ਸੁਰਖੀਆਂ ਬਣਦਾ ਹੁੰਦਾ ਸੀ, ਜੋ ਕੱਲ੍ਹ ਖੁਦ ਪੰਜਾਬ ਵਿੱਚ ਹੋ ਰਹੇ ਕ੍ਰਾਈਮ ਜਾਂ ਹੋਰ ਮੁੱਦਿਆਂ ਦੀ ਜਾਣਕਾਰੀ ਲੋਕਾਂ ਨੂੰ ਦਿੰਦਾ ਹੁੰਦਾ ਸੀ, ਉਹ ਲਾਲਾ ਜਗਤ ਨਰਾਇਣ ਅੱਜ ਆਪ ਖੁਦ ਅਖਬਾਰ ਦੀ ਸੁਰਖੀ ਬਣ ਕੇ ਰਹਿ ਜਾਂਦਾ। ਦੋਸਤੋ, ਅੱਜ ਦੇ ਸਮੇਂ ਪੰਜਾਬ ਅਤੇ ਭਾਰਤ ਦੇ ਮਸ਼ਹੂਰ ਅਖਬਾਰ ਜਗਬਾਣੀ ਦੇ ਸੰਪਾਦਕ ਲਾਲਾ ਜਗਤ ਨਰਾਇਣ ਦਾ ਅਚਾਨਕ ਖਾੜਕੂਵਾਦ ਦੇ ਦੌਰ ਵੇਲੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਇਹ ਘਟਨਾ ਉਸ ਵੇਲੇ ਵਾਪਰਦੀ ਹੈ ਜਦੋਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਧਰਮਯੁੱਧ ਮੋਰਚਾ ਚੱਲ ਰਿਹਾ ਹੁੰਦਾ ਹੈ। ਜਗਬਾਣੀ ਦੇ ਸੰਪਾਦਕ ਲਾਲਾ ਜਗਤ ਨਰਾਇਣ ਦੀ ਹੱਤਿਆ ਦੇ ਦੋਸ਼ ਸਿੱਧੇ ਖਾੜਕੂਆਂ ਉੱਤੇ ਲੱਗਦੇ ਹਨ ਤੇ ਇਹ ਪਹਿਲੀ ਵਾਰ ਹੋ ਰਿਹਾ ਸੀ ਜਦੋਂ ਲਾਲਾ ਜਗਤ ਨਰਾਇਣ ਦੇ ਕਤਲ ਦੇ ਸਬੰਧ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਪਹਿਲੀ ਵਾਰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਜਗਬਾਣੀ ਦੇ ਮਰਹੂਮ ਸੰਪਾਦਕ ਲਾਲਾ ਜਗਤ ਨਰਾਇਣ ਦੇ ਕਤਲ ਦੀ ਅਸਲ ਕਹਾਣੀ ਬਾਰੇ। ਕੌਣ ਸਨ ਲਾਲਾ ਜਗਤ ਨਰਾਇਣ? ਕਿਹੜੇ ਖਾੜਕੂਆਂ ਨੇ ਉਹਨਾਂ ਦਾ ਕਤਲ ਕੀਤਾ? ਲਾਲਾ ਜਗਤ ਨਰਾਇਣ ਦੀ ਖਾੜਕੂਆਂ ਦੇ ਨਾਲ ਕੀ ਦੁਸ਼ਮਣੀ ਸੀ ਜਿਸ ਦਾ ਖਮਿਆਜਾ ਉਹਨਾਂ ਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਪਿਆ? ਤੇ ਲਾਲਾ ਜਗਤ ਨਰਾਇਣ ਦੇ ਕਤਲ ਮਾਮਲੇ ਦਾ ਸੰਤਾਂ ਦੇ ਨਾਲ ਕੀ ਸਬੰਧ ਸੀ? ਕਿਉਂ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ? ਇਹ ਸਾਰੀ ਕਹਾਣੀ ਸਾਂਝੀ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੇ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਥੋੜਾ ਲਾਲਾ ਜਗਤ ਨਰਾਇਣ ਦੇ ਪਿਛੋਕੜ ਉੱਤੇ ਝਾਤ ਮਾਰੀਏ ਤਾਂ ਉਸ ਦਾ ਜਨਮ 1899 ਈਸਵੀ ਵਿੱਚ ਪਾਕਿਸਤਾਨ ਦੇ ਸ਼ਹਿਰ ਗੁਜਰਾਂਵਾਲਾ ਵਿੱਚ ਹੁੰਦਾ ਹੈ। ਉਸ ਵਕਤ ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਸੀ। ਲਾਲਾ ਜਗਤ ਨਰਾਇਣ ਜਵਾਨ ਹੋ ਕੇ ਆਜ਼ਾਦੀ ਘੁਲਾਟੀਏ ਲਾਲਾ ਲਾਜਪਤ ਰਾਏ ਦਾ ਸਾਥੀ ਬਣ ਜਾਂਦਾ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਹੀ ਲਾਲਾ ਜਗਤ ਨਰਾਇਣ ਲਾਹੌਰ ਵਿੱਚ ਵਿਜੇ ਨੰਦ ਪ੍ਰੈਸ ਤੋਂ ਆਪਣੇ ਪੱਤਰ ਛਾਪਣੇ ਸ਼ੁਰੂ ਕਰਦਾ ਹੈ ਤੇ ਆਜ਼ਾਦੀ ਤੋਂ ਬਾਅਦ ਜਲੰਧਰ ਆ ਕੇ 1948 ਦੇ ਵਿੱਚ ਲਾਲਾ ਜਗਤ ਨਰਾਇਣ ਨੇ ਉਰਦੂ ਭਾਸ਼ਾ ਵਿੱਚ ਹਿੰਦ ਸਮਾਚਾਰ ਪੱਤਰ ਦੀ ਸ਼ੁਰੂਆਤ ਕੀਤੀ। ਉਸ ਤੋਂ ਬਾਅਦ 1965 ਦੇ ਵਿੱਚ ਹਿੰਦੀ ਭਾਸ਼ਾ ਵਿੱਚ ਪੰਜਾਬ ਕੇਸਰੀ ਅਖਬਾਰ ਸ਼ੁਰੂ ਕੀਤਾ ਜਾਂਦਾ, ਜੋ ਲੋਕਾਂ ਵਿੱਚ ਕਾਫੀ ਮਕਬੂਲ ਹੁੰਦਾ। ਤੇ ਫਿਰ ਸਾਲ 1978 ਦੇ ਵਿੱਚ ਲਾਲਾ ਜਗਤ ਨਰਾਇਣ ਵੱਲੋਂ ਪੰਜਾਬੀ ਭਾਸ਼ਾ ਵਿੱਚ ਜਗਬਾਣੀ ਅਖਬਾਰ ਦੀ ਪਹਿਲੀ ਵਾਰ ਨੀਂਹ ਰੱਖੀ ਜਾਂਦੀ ਹੈ, ਜੋ ਪੰਜਾਬ ਵਿੱਚ ਬਹੁਤ ਪਸੰਦ ਕੀਤਾ ਗਿਆ। ਇਹ ਤਾਂ ਸੀ ਲਾਲਾ ਜਗਤ ਨਰਾਇਣ ਦਾ ਪਰਿਵਾਰਕ ਪਿਛੋਕੜ। ਹੁਣ ਆਪਾਂ ਉਸ ਕਹਾਣੀ ਵੱਲ ਆਉਂਦੇ ਹਾਂ ਜੋ ਲਾਲਾ ਜਗਤ ਨਰਾਇਣ ਦੇ ਕਤਲ ਦਾ ਕਾਰਨ ਬਣੀ। ਦਰਅਸਲ ਸਾਰੀ ਕਹਾਣੀ ਦੀ ਸ਼ੁਰੂਆਤ ਵੀ ਉਸੇ ਸਾਲ ਤੋਂ ਹੁੰਦੀ ਹੈ ਜਿਸ ਸਾਲ ਲਾਲਾ ਜਗਤ ਨਰਾਇਣ ਜਗਬਾਣੀ ਅਖਬਾਰ ਦੀ ਨੀਂਹ ਰੱਖਦੇ ਹਨ।
ਉਹ ਸਾਲ ਸੀ 1978 ਦਾ, ਜਿਸ ਦੇ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ ਵਿੱਚ ਵਾਪਰਦਾ ਨਿਰੰਕਾਰੀ ਖੂਨੀ ਕਾਂਡ, ਜਿਸ ਨੇ ਪੰਜਾਬ ਦਾ ਇਤਿਹਾਸ, ਪੰਜਾਬ ਦਾ ਆਉਣ ਵਾਲਾ ਭਵਿੱਖ ਹੀ ਬਦਲ ਕੇ ਰੱਖ ਦਿੱਤਾ ਸੀ। 1978 ਦੀ ਵਿਸਾਖੀ ਦੇ ਨਿਰੰਕਾਰੀ ਕਾਂਡ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਵਿੱਚ ਪੰਥਕ ਸਿਆਸਤ ਦਾ ਉਭਾਰ ਹੁੰਦਾ ਹੈ, ਜਿਸ ਦਾ ਚਿਹਰਾ ਮੋਹਰਾ ਬਣਦੇ ਹਨ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ। ਉਸ ਤੋਂ ਬਾਅਦ ਪੰਜਾਬ ਵਿੱਚ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਲਾਗੂ ਕਰਵਾਉਣ ਲਈ ਕੋਸ਼ਿਸ਼ਾਂ ਤੇਜ਼ ਹੁੰਦੀਆਂ ਹਨ। ਅਨੰਦਪੁਰ ਦੇ ਮਤੇ ਵਿੱਚੋਂ ਇੱਕ ਮੰਗ ਸੀ ਕਿ ਅੰਮ੍ਰਿਤਸਰ ਸ਼ਹਿਰ ਨੂੰ ਹਿੰਦੂ ਧਰਮ ਦੇ ਧਾਰਮਿਕ ਸ਼ਹਿਰ ਹਰਿਦੁਆਰ ਅਤੇ ਕਾਂਸ਼ੀ ਵਾਂਗ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਸ ਮੰਗ ਨੂੰ ਮਨਵਾਉਣ ਲਈ ਸਾਲ 1981 ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਜਾਂਦੀਆਂ ਹਨ। ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ ਪਹਿਲੇ ਪਹਿਲ ਕਈ ਹਿੰਦੂ ਜਥੇਬੰਦੀਆਂ ਨੂੰ ਵੀ ਭਰੋਸੇ ਵਿੱਚ ਲਿਆ ਜਾਂਦਾ। ਸਾਲ 1981 ਦੇ 25 ਮਈ ਵਾਲੇ ਦਿਨ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਮੀਟਿੰਗ ਬੁਲਾਈ ਜਾਂਦੀ ਹੈ, ਜਿਸ ਵਿੱਚ ਸਿੱਖ ਜਥੇਬੰਦੀਆਂ ਦੇ ਆਗੂ ਅਤੇ ਹਿੰਦੂ ਆਗੂ ਦੁਰਗਿਆਣਾ ਮੰਦਰ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਭਾਟੀਆ, ਆਰੀਆ ਸਮਾਜ ਸਭਾ ਦੇ ਮੁਖੀ ਸ਼੍ਰੀ ਭੋਲਾ ਨਾਥ ਦਲਾਵਰੀ, ਓਪੀ ਪ੍ਰਭਾਕਰ ਵਰਗੇ ਹੋਰ ਵੀ ਕਈ ਹਿੰਦੂ ਆਗੂ ਹਿੱਸਾ ਲੈਂਦੇ ਹਨ। ਇਸ ਮੀਟਿੰਗ ਵਿੱਚ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ, ਸਿਗਰਟ, ਤੰਬਾਕੂ, ਮੀਟ ਆਦਿ ਤੇ ਪਾਬੰਦੀ ਲਗਾਉਣ ਦੀਆਂ ਸਾਰਿਆਂ ਵੱਲੋਂ ਸਹਿਮਤੀ ਪ੍ਰਗਟਾਈ ਜਾਂਦੀ। ਮੀਟਿੰਗ ਵਿੱਚ ਇਹ ਵੀ ਸਹਿਮਤੀ ਬਣੀ ਕਿ ਜੋ 31 ਮਈ ਨੂੰ ਸਿੱਖਾਂ ਵੱਲੋਂ ਇਸ ਮੰਗ ਨੂੰ ਲੈ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਉਸ ਵਿੱਚ ਹਿੰਦੂ ਆਗੂ ਵੀ ਹਿੱਸਾ ਲੈਣਗੇ। ਪਰ ਮੀਟਿੰਗ ਤੋਂ 2 ਦਿਨਾਂ ਬਾਅਦ 27 ਮਈ ਨੂੰ ਹੀ ਕੁਝ ਹੋਰ ਹਿੰਦੂ ਆਗੂਆਂ ਵੱਲੋਂ ਇਸ ਦੇ ਖਿਲਾਫ ਪੈਂਤੜਾ ਅਪਣਾਇਆ ਜਾਂਦਾ ਹੈ ਤੇ 29 ਮਈ ਨੂੰ ਅੰਮ੍ਰਿਤਸਰ ਸ਼ਹਿਰ ਹੋਲੀ ਸਿਟੀ ਬਣਾਉਣ ਦੇ ਖਿਲਾਫ ਇੱਕ ਜਲੂਸ ਕੱਢਿਆ ਜਾਂਦਾ। 29 ਮਈ ਨੂੰ ਕੱਢੇ ਗਏ ਇਸ ਜਲੂਸ ਦੇ ਵਿੱਚ ਸੋਟੀਆਂ ਤੇ ਬੀੜੀਆਂ ਦੇ ਬੰਡਲ ਬੰਨ੍ਹ ਕੇ ਪੂਰੇ ਸ਼ਹਿਰ ਵਿੱਚ ਘੁਮਾਏ ਜਾਂਦੇ ਹਨ। ਨਾਲ ਕੁਝ ਸ਼ਰਾਰਤੀ ਲੋਕਾਂ ਵੱਲੋਂ ਭੜਕਾਊ ਨਾਅਰੇ ਲਗਾਏ ਜਾਂਦੇ। ਜਦੋਂ ਇਹ ਜਲੂਸ ਪੂਰੇ ਸ਼ਹਿਰ ਵਿੱਚ ਘੁੰਮਦਾ ਏ ਤਾਂ ਕਈ ਥਾਵਾਂ ਤੇ ਬਹਿਸਬਾਜ਼ੀਆਂ ਤੇ ਝੜਪਾਂ ਹੁੰਦੀਆਂ। ਕਿਤੇ-ਕਿਤੇ ਤਾਂ ਇਹ ਝੜਪਾਂ ਇੰਨੀਆਂ ਖੂਨੀ ਰੂਪ ਧਾਰ ਗਈਆਂ ਕਿ ਇੱਕ ITI ਦੇ ਸਿੱਖ ਵਿਦਿਆਰਥੀ ਬਲਵਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਬਾਅਦ ਵਿੱਚ ਇਸੇ ਨੂੰ ਲੈ ਕੇ ਦੋਹਾਂ ਧਿਰਾਂ ਦੇ ਵਿੱਚ ਬਿਆਨਬਾਜ਼ੀਆਂ ਸ਼ੁਰੂ ਹੋ ਜਾਂਦੀਆਂ, ਜੋ ਹੌਲੀ-ਹੌਲੀ ਅਖਬਾਰਾਂ ਦੀਆਂ ਸੁਰਖੀਆਂ ਬਣਨ ਲੱਗੀਆਂ ਸਨ। ਉਸ ਅਜਿਹੇ ਮੌਕੇ ਤੇ ਲਾਲਾ ਜਗਤ ਨਰੈਣ ਵੱਲੋਂ ਵੀ ਖੁੱਲ੍ਹ ਕੇ ਸੰਤ ਭਿੰਡਰਾਂ ਵਾਲਿਆਂ ਦਾ ਆਪਣੀਆਂ ਅਖਬਾਰਾਂ ਰਾਹੀਂ ਵਿਰੋਧ ਕੀਤਾ ਜਾਂਦਾ ਸੀ। ਇਸ ਤੋਂ ਇਲਾਵਾ ਲਾਲਾ ਜਗਤ ਨਰੈਣ ਦਾ ਨਾਮ ਇੱਕ ਹੋਰ ਘਟਨਾ ਨਾਲ ਵੀ ਸਾਹਮਣੇ ਆਉਂਦਾ ਹੈ, ਜੋ ਇਸੇ ਦੇ ਨਾਲ ਜੁੜੀ ਹੋਈ ਹੈ। ਜਦੋਂ 1978 ਦੇ ਵਿੱਚ ਨਿਰੰਕਾਰੀ ਕਾਂਡ ਵਾਪਰਦਾ ਤਾਂ ਇਸ ਪੂਰੇ ਸਾਕੇ ਵਿੱਚ 13 ਅਖੰਡ ਕੀਰਤਨੀ ਜਥੇ ਦੇ ਸਿੰਘਾਂ ਦੀ ਮੌਤ ਹੋ ਜਾਂਦੀ, ਜਿਸ ਕਾਰਨ ਇੱਕ ਮਾਮਲਾ ਦਰਜ ਪੁਲਿਸ ਵੱਲੋਂ ਕੀਤਾ ਜਾਂਦਾ ਹੈ। ਪਰ ਉਸ ਮਾਮਲੇ ਵਿੱਚ ਗਵਾਹੀ ਲਾਲਾ ਜਗਤ ਨਰੈਣ ਵੱਲੋਂ ਦਿੱਤੀ ਜਾਂਦੀ ਹੈ। ਇਸ ਕੇਸ ਦਾ ਟ੍ਰਾਇਲ ਪੰਜਾਬ ਤੋਂ ਬਾਹਰ ਹਰਿਆਣਾ ਦੀ ਅਦਾਲਤ ਵਿੱਚ ਹੁੰਦਾ, ਜਿਸ ਵਿੱਚ ਸਾਰੇ ਦੇ ਸਾਰੇ ਦੋਸ਼ੀ ਨਿਰੰਕਾਰੀ ਬਰੀ ਹੋ ਜਾਂਦੇ ਹਨ। ਇਸ ਪੂਰੇ ਘਟਨਾਕ੍ਰਮ ਦਾ ਇੱਕ ਮੁੱਖ ਗਵਾਹ ਬਣਨ ਕਾਰਨ ਵੀ ਸਿੱਖ ਜਥੇਬੰਦੀਆਂ ਦੇ ਮਨ ਵਿੱਚ ਲਾਲਾ ਜਗਤ ਨਰੈਣ ਦੇ ਖਿਲਾਫ ਰੋਸ ਹੁੰਦਾ ਹੈ। ਸਮਾਂ ਅੱਗੇ ਬੀਤਦਾ ਤੇ ਮਹੀਨਾ ਆਉਂਦਾ ਸਤੰਬਰ 1981 ਦਾ। ਇਸੇ 1981 ਦੇ ਸਤੰਬਰ ਮਹੀਨੇ ਦੀ 9 ਤਰੀਕ ਵਾਲੇ ਦਿਨ ਲਾਲਾ ਜਗਤ ਨਰੈਣ ਦੀ ਕਾਰ ਲੁਧਿਆਣੇ ਤੋਂ ਜਲੰਧਰ ਬਾਈਪਾਸ ਰੋਡ ਤੇ ਜਾ ਰਹੀ ਹੁੰਦੀ ਹੈ।
ਉਸ ਦਿਨ ਲਾਲਾ ਜਗਤ ਨਰੈਣ ਪਟਿਆਲੇ ਵਿੱਚ ਇੱਕ ਅੱਖਾਂ ਦੇ ਕੈਂਪ ਦਾ ਉਦਘਾਟਨ ਕਰਕੇ ਵਾਪਸ ਆ ਰਿਹਾ ਸੀ। ਡਰਾਈਵਰ ਕਾਰ ਚਲਾ ਰਿਹਾ ਹੁੰਦਾ ਤੇ ਜਗਤ ਨਰਾਇਣ ਪਿਛਲੀ ਸੀਟ ਤੇ ਅੱਖਾਂ ਬੰਦ ਕਰੀ ਬੈਠਾ ਕਿਸੇ ਗਹਿਰੀ ਸੋਚ ਦੇ ਵਿੱਚ ਡੁੱਬਾ ਹੁੰਦਾ ਹੈ। ਉਸ ਦੇ ਕੋਈ ਯਾਦ ਚਿੱਤ ਵੀ ਨਹੀਂ ਸੀ ਕਿ ਮੌਤ ਉਸ ਦੇ ਪਿੱਛੇ ਥੋੜ੍ਹੀ ਦੂਰ ਤੇ ਹੀ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੁਰੀ ਆ ਰਹੀ ਹੈ। ਦਰਅਸਲ ਇੱਕ ਕਾਲੇ ਰੰਗ ਦਾ ਬੁਲਟ ਮੋਟਰਸਾਈਕਲ ਲਾਲਾ ਜਗਤ ਨਰੈਣ ਦੀ ਕਾਰ ਦਾ ਲਗਾਤਾਰ ਪਿੱਛਾ ਕਰ ਰਿਹਾ ਸੀ, ਜਿਸ ਤੇ ਕੁੱਲ ਤਿੰਨ ਲੋਕ ਸਵਾਰ ਸਨ। ਇਹਨਾਂ ਹਮਲਾਵਰਾਂ ਵਿੱਚ ਪਹਿਲਾ ਨਛੱਤਰ ਸਿੰਘ ਰੋਡੇ, ਦੂਜਾ ਦਲਵੀਰ ਸਿੰਘ ਤੇ ਤੀਜਾ ਸਵਰਨ ਸਿੰਘ ਸ਼ਾਮਲ ਸਨ। ਦੱਸਿਆ ਜਾਂਦਾ ਹੈ ਕਿ ਤਿੰਨਾਂ ਹਮਲਾਵਰਾਂ ਵੱਲੋਂ ਪਹਿਲਾਂ ਵੀ ਕੁਰੂਕਸ਼ੇਤਰ ਵਿੱਚ ਸੂਰਜ ਗ੍ਰਹਿਣ ਦੇ ਮੌਕੇ ਲਾਲਾ ਜਗਤ ਨਰੈਣ ਤੇ ਕਾਤਲਾਨਾ ਹਮਲਾ ਕਰਨ ਦੀ ਸਾਜ਼ਿਸ਼ ਘੜੀ ਗਈ ਸੀ, ਪਰ ਕਿਸੇ ਕਾਰਨ ਲਾਲਾ ਜਗਤ ਨਰੈਣ ਉੱਥੇ ਪਹੁੰਚ ਨਾ ਸਕੇ। ਦੂਜੇ ਪਾਸੇ ਇਧਰ ਬਾਈਪਾਸ ਤੇ ਤੁਰੇ ਜਾ ਰਹੀ ਕਾਰ ਦੇ ਅਚਾਨਕ ਬੁਲਟ ਮੋਟਰਸਾਈਕਲ ਬਿਲਕੁਲ ਨੇੜੇ ਆ ਜਾਂਦਾ ਤੇ ਮੋਟਰਸਾਈਕਲ ਤੇ ਸਵਾਰ ਹਮਲਾਵਰ ਸਵਰਨ ਸਿੰਘ ਵੱਲੋਂ ਲਾਲਾ ਜਗਤ ਨਰੈਣ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਕਾਰ ਉੱਥੇ ਖੜ੍ਹ ਜਾਂਦੀ। ਮੋਟਰਸਾਈਕਲ ਸਵਾਰ ਥੋੜ੍ਹਾ ਅੱਗੇ ਲੰਘ ਜਾਂਦੇ ਹਨ। ਡਰਾਈਵਰ ਕਾਰ ਨੂੰ ਵਾਪਸ ਲੁਧਿਆਣੇ ਵੱਲ ਮੋੜਨ ਦੀ ਕੋਸ਼ਿਸ਼ ਕਰਦਾ, ਪਰ ਮੋਟਰਸਾਈਕਲ ਤੇ ਸਵਾਰ ਹਮਲਾਵਰ ਫਿਰ ਮੁੜ ਕੇ ਆਉਂਦੇ ਤੇ ਦੁਬਾਰਾ ਲਾਲਾ ਜਗਤ ਨਰੈਣ ਉੱਤੇ ਗੋਲੀਆਂ ਦੀ ਬੁਛਾਰ ਕਰ ਦਿੱਤੀ ਜਾਂਦੀ ਹੈ, ਜਿਸ ਕਾਰਨ ਮੌਕੇ ਤੇ ਹੀ ਲਾਲਾ ਜਗਤ ਨਰੈਣ ਦੀ ਮੌਤ ਹੋ ਗਈ ਸੀ। ਪਰ ਜਦੋਂ ਹਮਲਾਵਰ ਦੁਬਾਰਾ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋਣ ਲੱਗੇ ਤਾਂ ਉਹ ਬੁਲਟ ਸਟਾਰਟ ਹੀ ਨਾ ਹੋਇਆ, ਜਿਸ ਕਾਰਨ ਮੋਟਰਸਾਈਕਲ ਉੱਥੇ ਸੁੱਟ ਕੇ ਹਮਲਾਵਰ ਪੈਦਲ ਭੱਜ ਤੁਰਦੇ। ਦੂਜੇ ਪਾਸੇ ਗੋਲੀਆਂ ਦੀ ਆਵਾਜ਼ ਸੁਣ ਕੇ ਕੁਝ ਆਮ ਲੋਕ ਹਮਲਾਵਰਾਂ ਦੇ ਪਿੱਛੇ ਭੱਜ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਨ। ਇਸ ਤਰ੍ਹਾਂ ਭੱਜਦਿਆਂ ਭੱਜਦਿਆਂ ਹੀ ਹਮਲਾਵਰ ਇੱਕ ਦੂਜੇ ਨਾਲੋਂ ਵੱਖਰੇ ਹੋ ਜਾਂਦੇ। ਪਹਿਲਾ ਨਛੱਤਰ ਸਿੰਘ ਰੋਡੇ, ਜਿਸ ਨੂੰ ਖੇਤਾਂ ਵਿੱਚ ਕੰਮ ਕਰਦੇ ਕੁਝ ਲੋਕਾਂ ਵੱਲੋਂ ਘੇਰ ਲਿਆ ਜਾਂਦਾ ਹੈ, ਜਿੱਥੋਂ ਉਸ ਨੂੰ ਫੜ ਕੇ ਮੰਝ ਫੱਗੂ ਵਾਲਾ ਪਿੰਡ ਵਿੱਚ ਲਿਜਾਇਆ ਗਿਆ ਤੇ ਐਸਐਸਪੀ ਲੁਧਿਆਣਾ ਵੱਲੋਂ ਉਸ ਦੀ ਸ਼ਨਾਖਤ ਕੀਤੀ ਗਈ। ਇਸ ਤੋਂ ਬਾਅਦ 28 ਦਿਨ ਨਛੱਤਰ ਸਿੰਘ ਰੋਡੇ ਪੁਲਿਸ ਕਸਟਡੀ ਵਿੱਚ ਰਹਿੰਦਾ ਤੇ ਫਿਰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਦੂਜੇ ਹਮਲਾਵਰ ਦਲਵੀਰ ਸਿੰਘ ਤੇ ਸਵਰਨ ਸਿੰਘ ਮੌਕਾ ਏ ਵਾਰਦਾਤ ਤੋਂ ਭੱਜਣ ਵਿੱਚ ਕਾਮਯਾਬ ਹੋ ਗਏ ਸਨ। ਸਵਰਨ ਸਿੰਘ ਭੱਜ ਕੇ ਬੰਬੇ ਚਲਾ ਗਿਆ ਸੀ, ਜਿੱਥੇ ਕੁਝ ਸਮਾਂ ਰਹਿਣ ਮਗਰੋਂ ਉਹ ਵਾਪਸ ਪੰਜਾਬ ਆ ਕੇ ਇੱਕ ਗੁੰਮਟੀ ਕਲਾਂ ਪਿੰਡ ਵਿੱਚ ਰਹਿਣ ਲੱਗ ਪੈਂਦਾ ਹੈ, ਪਰ ਉਸ ਦੀ ਸੂਹ ਪੁਲਿਸ ਨੂੰ ਮਿਲ ਜਾਂਦੀ, ਜਿਸ ਕਾਰਨ ਉਸ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਲਾਲਾ ਜਗਤ ਨਰੈਣ ਦੇ ਕਤਲ ਮਾਮਲੇ ਵਿੱਚ 28 ਅਗਸਤ 1983 ਨੂੰ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਸੀ, ਜਿਸ ਵਿੱਚ ਨਛੱਤਰ ਸਿੰਘ ਰੋਡੇ ਨੂੰ ਉਮਰ ਕੈਦ ਦੀ ਸਜ਼ਾ ਹੋਈ ਤੇ ਸਵਰਨ ਸਿੰਘ ਨੂੰ ਬਰੀ ਕਰ ਦਿੱਤਾ ਗਿਆ। ਇਹ ਹਮਲਾਵਰ ਨਛੱਤਰ ਸਿੰਘ ਰੋਡੇ ਫਿਰ 16 ਸਾਲਾਂ ਬਾਅਦ 1991 ਦੇ ਵਿੱਚ ਜੇਲ੍ਹ ਚੋਂ ਰਿਹਾਅ ਹੋਇਆ ਸੀ। ਦੂਜੇ ਹਮਲਾਵਰ ਸਵਰਨ ਸਿੰਘ ਅਤੇ ਦਲਵੀਰ ਸਿੰਘ ਸਾਲ 1984 ਦੇ ਆਪਰੇਸ਼ਨ ਬਲੂ ਸਟਾਰ ਦੌਰਾਨ ਫੌਜ ਦੀ ਗੋਲੀ ਦਾ ਸ਼ਿਕਾਰ ਹੋ ਗਏ ਸਨ। ਲਾਲਾ ਜਗਤ ਨਰੈਣ ਦੇ ਕਤਲ ਮਾਮਲੇ ਵਿੱਚ ਪਹਿਲੀ ਵਾਰ ਸੰਤ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਹਰ ਰੋਜ਼ ਦੋਹਾਂ ਪਾਸਿਆਂ ਤੋਂ ਹੁੰਦੀਆਂ ਬਿਆਨਬਾਜ਼ੀਆਂ ਕਾਰਨ ਸ਼ੱਕ ਦੀ ਸੂਈ ਸਿੱਧੀ ਉਹਨਾਂ ਤੇ ਗਈ ਸੀ। ਸੋ ਦੋਸਤੋ, ਇਹ ਸੀ ਜਗਬਾਣੀ ਅਖਬਾਰ ਦੇ ਸੰਪਾਦਕ ਲਾਲਾ ਜਗਤ ਨਰੈਣ ਦੇ ਕਤਲ ਦੀ ਅਸਲ ਕਹਾਣੀ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।
ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।